ਇੱਕ ਵੀਡੀਓ ਪਾਈ ਸੀ ਬਈ ਰੱਬ ਦੇ ਪੁੱਤਰ ਕਿੰਨੇ ਆ। ਅੱਜ ਤੁਹਾਨੂੰ ਸੁਣਾਉਂਦੇ ਆ ਸਾਰੀ ਰਾਮ ਕਹਾਣੀ, ਸੁਣਿਓ ਗੌਰ ਕਰਕੇ। ਵੀ ਇੱਕ ਅਕਬਰ ਬਾਦਸ਼ਾਹ ਤੇ ਬੀਰਬਲ ਦੋ ਹੋਏ ਆ। ਅਕਬਰ ਬਾਦਸ਼ਾਹ ਬਹੁਤ ਵੱਡਾ ਬਾਦਸ਼ਾਹ ਹੋਇਆ ਤੇ ਇੱਕ ਬੀਰਬਲ ਉਹਦਾ ਵਜ਼ੀਰ ਬਹੁਤ ਵੱਡਾ ਵਜ਼ੀਰ ਹੋਇਆ। ਅੱਜ ਕੱਲ੍ਹ ਆਪਾਂ ਦੇਖੋ ਇੱਕ ਦੂਜੇ ਤੇ ਊਂ ਹੀ ਜੈਲਸਾ ਕਰਦੇ ਹੁੰਦੇ ਹਾਂ, ਸੜਦੇ ਹੁੰਦੇ ਹਾਂ ਨਾ, ਉਵੇਂ ਮੰਨ ਕੇ ਚੱਲੋ ਇੱਕ ਦਿਨ ਉਹਦੇ ਮੰਤਰੀ ਸ਼ੰਤਰੀ ਉਹਦੇ ਵਜ਼ੀਰ ਵੀ ਅਕਬਰ ਬਾਦਸ਼ਾਹ ਦੇ ਬੀਰਬਲ ਤੇ ਲੱਗਣ ਲੱਗ ਗਏ, ਕਿਉਂਕਿ ਆਪਾਂ ਯਾਰ ਵੀ ਇਹ ਤੇ ਮੰਨ ਇਹ ਬਾਹਲਾ ਵੀ ਆਪਦੇ ਆਪ ਨੂੰ ਸ਼ਾਤਰ ਕਹਾਉਂਦਾ। ਅਕਬਰ ਬਾਦਸ਼ਾਹ ਨੂੰ ਮੰਤਰੀ ਕਹਿੰਦਾ ਜੀ ਇਹਨੂੰ ਐਂ ਪੁੱਛੋ ਵੀ ਰੱਬ ਦੇ ਪੁੱਤਰ ਕਿੰਨੇ ਆ। ਜੇ ਕਹਿੰਦਾ ਇਹਨੇ ਐਂ ਦੱਸਤਾ ਫਿਰ ਉਹਨੂੰ ਐਂ ਪੁੱਛੋ ਵੀ ਇਹਨਾਂ ਦੇ ਨਾਂ ਕੀ ਕੀ ਨਾਂ ਹੈਗੇ। ਉਹਨੇ ਆਖਿਆ ਵੀ ਠੀਕ ਹੈ। ਅਕਬਰ ਬਾਦਸ਼ਾਹ ਨੇ ਭਾਈ ਉਹਨੂੰ ਵਜ਼ੀਰ ਬੀਰਬਲ ਨੂੰ ਸਵਾਲ ਕੀਤਾ, ਕਹਿੰਦਾ ਬਾਈ ਬੀਰਬਲ ਐਂ ਦੱਸ ਮੈਨੂੰ ਵੀ ਰੱਬ ਦੇ ਪੁੱਤਰ ਕਿੰਨੇ ਆ ਤੇ ਕੀ ਕੀ ਉਹਨਾਂ ਦੇ ਨਾਂ ਹੈ। ਉਹ ਕਹਿੰਦਾ ਜੀ ਸੁਬਾਹ ਦੱਸੂਗਾ ਜੀ, ਹੁਣ ਤਾਂ ਫਿਰ ਮੰਨ ਕੇ ਚੱਲੋ ਆਪਣੀ ਸਭਾ ਹੀ ਉਹ ਹੋ ਗਈ। ਉਹ ਕਹਿੰਦੇ ਸੁਬਾਹ ਦਾ ਟਾਈਮ ਦਿੱਤਾ ਤੈਨੂੰ, ਤੂੰ ਪੁੱਛੀਂ। ਕਹਿੰਦੇ ਇੱਕ ਅਕਬਰ ਬਾਦਸ਼ਾਹ ਕੋਲੇ ਉਹ ਬੀਰਬਲ ਨਾ ਕਿਸੇ ਸੰਤ ਮਹਾਤਮਾ ਕੋਲੇ ਜਾਂਦਾ ਹੁੰਦਾ ਸੀ। ਸੰਤ ਮਹਾਤਮਾ ਨੂੰ ਕਹਿੰਦਾ ਵੀ ਮੈਨੂੰ ਅੱਜ ਬਿਪਤਾ ਦੇ ਵਿੱਚ ਪਾਤਾ, ਕਹਿੰਦਾ ਅਕਬਰ ਬਾਦਸ਼ਾਹ ਨੇ, ਵੀ ਰੱਬ ਦੇ ਪੁੱਤਰ ਕਿੰਨੇ ਆ, ਕਹਿੰਦਾ ਤੂੰ ਇਹ ਦੱਸ ਤੇ ਕੀ ਕੀ ਨਾਂ ਹੈ ਉਹਨਾਂ ਦੇ। ਤੇ ਕਹਿੰਦਾ ਮੈਨੂੰ ਦੱਸਣਾ ਜ਼ਰੂਰੀ ਹੈ, ਕਹਿੰਦਾ ਜੇ ਨਾ ਦੱਸਿਆ ਤਾਂ ਕਹਿੰਦਾ ਮੇਰੀ ਹਾਨੀ ਹੋਊਗੀ। ਵੀ ਬੀਰਬਲ ਵੀ ਵਜ਼ੀਰ ਹੈ ਨਹੀਂ ਸੀਗਾ। ਉਹ ਸੰਤ ਮਹਾਤਮਾ ਨੂੰ ਕਹਿੰਦੇ ਵੀ ਰੱਬ ਦੇ ਚਾਰ ਪੁੱਤਰ ਹੈ। ਕਹਿੰਦਾ ਜੀ ਠੀਕ ਹੈ, ਸੱਤ ਵਚਨ, ਚਾਰ ਪੁੱਤਰ ਤਾਂ ਹੈਗੇ ਪਰ ਉਹਨਾਂ ਦੇ ਨਾਂ। ਕਹਿੰਦਾ ਉਹਨਾਂ ਦੇ ਨਾਂ ਦੀਨ ਤੇ ਅਮਾਨ, ਮਤਬਲ ਤੇ ਜਾਨ। ਚਾਰ ਪੁੱਤਰ ਹੈ, ਚਾਰਾਂ ਦੇ ਨਾਂ ਹੈ ਦੀਨ ਤੇ ਅਮਾਨ, ਮਤਬਲ ਤੇ ਜਾਨ। ਦੂਜੇ ਦਿਨ ਕਚਹਿਰੀ ਲੱਗੀ ਜਦੋਂ ਰਾਜੇ ਦੀ, ਅਕਬਰ ਬਾਦਸ਼ਾਹ ਕਹਿੰਦਾ ਹਾਂ ਵੀ ਬੀਰਬਲ ਦੱਸ। ਕਹਿੰਦਾ ਜੀ ਰੱਬ ਦੇ ਚਾਰ ਪੁੱਤਰ ਹੈ ਜੀ। ਕਹਿੰਦਾ ਇਹ ਕਿਵੇਂ ਚਾਰ ਪੁੱਤਰ ਕਿਹੜੇ ਕਿਹੜੇ ਆ? ਕਹਿੰਦਾ ਦੀਨ ਤੇ ਅਮਾਨ, ਮਤਬਲ ਤੇ ਜਾਨ। ਕਹਿੰਦਾ ਠੀਕ ਹੈ। ਉਹ ਫੇਰ ਖੜ੍ਹਾ ਸੀ ਮੰਤਰੀ ਕੋਲੇ, ਉਹ ਕਹਿੰਦਾ ਜੀ ਇਹਨੂੰ ਐਂ ਪੁੱਛ ਵੀ ਇਹ 'ਚ ਜਿਉਂਦੇ ਕਿਹੜੇ ਤੇ ਮਰੇ ਕਿਹੜੇ ਆ। ਉਹ ਕਹਿੰਦਾ ਜੀ ਠੀਕ ਹੈ। ਉਹ ਕਹਿੰਦਾ ਇਹਨਾਂ 'ਚੋਂ ਐਂ ਵੀ ਦੱਸ ਫਿਰ ਜਿਉਂਦੇ ਕਿਹੜੇ ਤੇ ਮਰੇ ਕਿਹੜੇ। ਉਹ ਦੂਜੇ ਦਿਨ ਫੇਰ ਸੰਤ ਮਹਾਤਮਾ ਕੋਲੇ ਗਿਆ। ਸੰਤ ਮਹਾਤਮਾ ਨੂੰ ਕਹਿੰਦਾ ਜੀ ਉਹ ਤਾਂ ਤੁਹਾਡੇ ਸਹੀ ਹੋ ਗਈ ਗੱਲ, ਪਰ ਹੁਣ ਕਹਿੰਦਾ ਮੈਨੂੰ ਐਂ ਪੁੱਛ ਲਿਆ ਵੀ ਇਹਨਾਂ 'ਚੋਂ ਮਰੇ ਕਿਹੜੇ ਆ ਤੇ ਜਿਉਂਦੇ ਕਿਹੜੇ ਆ। ਉਹ ਕਹਿੰਦਾ ਇਹ 'ਚੋਂ ਦੋ ਮਰੇ ਆ ਤੇ ਦੋ ਜਿਉਂਦੇ ਆ। ਉਹ ਕਹਿੰਦਾ ਕਿਹੜੇ? ਕਹਿੰਦਾ ਦੀਨ ਤੇ ਅਮਾਨ ਮਰਿਆ ਹੈ, ਜਾ ਕੇ ਕਹਿ ਦੀਂ। ਕਹਿੰਦਾ ਠੀਕ ਹੈ ਜੀ। ਦੂਜੇ ਦਿਨ ਕਚਹਿਰੀ ਲੱਗੀ, ਜਾ ਕੇ ਹਾਂ ਵੀ ਦੱਸ। ਕਹਿੰਦਾ ਦੀਨ ਤੇ ਅਮਾਨ ਮਰੇ ਹੈ। ਉਹ ਕਹਿੰਦਾ ਵੀ ਦੀਨ ਤੇ ਅਮਾਨ ਕਿਵੇਂ ਮਰੇ ਹੈ? ਉਹ ਕਹਿੰਦਾ ਜੀ ਕੱਲ੍ਹ ਨੂੰ ਆਨਸਰ ਦਊਂਗਾ ਸਾਰੀ ਗੱਲ ਦਾ ਤਾਂ। ਉਹ ਕਹਿੰਦਾ ਵੀ ਠੀਕ ਹੈ। ਸੰਤ ਮਹਾਤਮਾ ਕੋਲੇ ਵਗ ਗਿਆ ਦੂਜੇ ਤੀਜੇ ਦਿਨ ਫੇਰ। ਸੰਤ ਮਹਾਤਮਾ ਨੂੰ ਕਹਿੰਦਾ ਜੀ ਦੋ, ਉਹ ਕਹਿੰਦੇ ਵੀ ਐਂ ਦੱਸ ਵੀ ਮਰੇ ਕਿਵੇਂ ਆ। ਉਹ ਕਹਿੰਦਾ ਐਂ, ਸੰਤ ਮਹਾਤਮਾ ਕਹਿੰਦੇ ਜਿਉਂਦੇ ਕਿਹੜੇ ਆ ਤੇ ਮਰੇ ਕਿਹੜੇ ਆ। ਕਹਿੰਦਾ ਆਪਾਂ ਕੱਲ੍ਹ ਨੂੰ ਮੈਂ ਤੇਰੇ ਨਾਲ ਚੱਲੂ, ਐਂ ਕਰੀਂ, ਘਰੋਂ ਚਿੱਟਾ ਕੱਪੜਾ ਕਹਿੰਦਾ 1.25 ਮੀਟਰ ਲੈ ਕੇ ਆਈਂ। ਕਹਿੰਦਾ ਠੀਕ ਹੈ। ਸੰਤ ਮਹਾਤਮਾ ਕੋਲੇ ਤੜਕੇ ਸੁਬਾਹ ਨਹਾ ਧੋ ਕੇ, ਅੱਚ ਵੀ ਲੱਗ ਰਹੀ ਸੀਗੀ ਜਦੋਂ ਵੀ ਮੰਨ ਕੇ ਚੱਲੋ ਵੀ ਅੱਜ ਜੇ ਨਾ ਜਵਾਬ ਸਹੀ ਦਿੱਤਾ ਗਿਆ ਤਾਂ ਵੀ ਮੰਨ ਕੇ ਚੱਲੋ ਰਾਜਾ ਆਪਾਂ ਨੂੰ ਕੀ ਪਤਾ ਕੀ ਡੰਡ ਦੇ ਦੇ, ਬੇਇੱਜ਼ਤੀ ਹੋਊਗੀ ਉੱਥੇ ਮੰਤਰੀਆਂ ਸ਼ੰਤਰੀਆਂ 'ਚ। ਸੁਬਾਹ ਜਦੋਂ ਉੱਠਦਾ, ਚਿੱਟਾ ਕੱਪੜਾ ਲੈ ਕੇ ਵਗ ਜਾਂਦਾ। ਸੰਤ ਮਹਾਤਮਾ ਨਾਲ ਤੁਰ ਪੈਂਦੇ ਉਹਦੇ ਨਾਲ ਤੁਰ ਪੈਂਦੇ ਅਤੇ ਰਾਹ 'ਚ ਨਾ ਇੱਕ ਕੁੱਤਾ ਮਰਿਆ ਪਿਆ ਹੁੰਦਾ। ਤੇ ਉਹਨੂੰ ਉਹ ਕਹਿੰਦਾ, ਸੰਤ ਮਹਾਤਮਾ ਕਹਿੰਦੇ ਵੀ ਉਹ ਕੁੱਤੇ ਨੂੰ ਚੱਕ ਕੇ ਅਤੇ ਆਹ ਚਿੱਟੇ ਕੱਪੜੇ 'ਚ ਵਲੇਟ ਲਾ। ਉਹਨੇ ਆਖਿਆ, ਯਾਰ ਕੁੱਤੇ ਤੋਂ ਕੀ ਕਰਾਉਣਾ, ਵੀ ਮਰਿਆ ਕੁੱਤਾ ਯਾਰ, ਮੁਸ਼ਕ ਮਾਰਦੀ ਹੈ ਅਤੇ ਨਵਾਂ ਕੱਪੜਾ ਇਹ 'ਚ ਕਿਉਂ ਵਲੇਟਣਾ? ਕਹਿੰਦਾ ਜਦੋਂ ਤੈਨੂੰ ਕਹਿ ਤਾ। ਉਹਨੇ ਵਲੇਟ ਲਿਆ, ਮਜਬੂਰੀ ਸੀ ਭਰਾਵੋ, ਚੱਕ ਕੇ ਵਲੇਟ ਲਿਆ। ਅਤੇ ਉਹ ਕਹਿੰਦਾ ਹਾਂ ਵੀ ਬੀਰਬਲ, ਅਕਬਰ ਬਾਦਸ਼ਾਹ ਕਹਿੰਦਾ ਦੱਸ ਵੀ ਕਿਹੜੇ ਮਰੇ ਆ ਅਤੇ ਮਰੇ ਕਿਉਂ ਆ ਅਤੇ ਜਿਉਂਦੇ ਕਿਹੜੇ ਆ। ਉਹ ਜਦੋਂ ਬੋਲਣ ਲੱਗਿਆ, ਉਹ ਸੰਤ ਮਹਾਤਮਾ ਕਹਿੰਦੇ ਜੀ ਮੈਂ ਦੱਸਦਾ, ਇਹ ਨਹੀਂ ਦੱਸਦਾ, ਮੈਂ ਦੱਸਦਾ। ਦੀਨ ਅਤੇ ਇਮਾਨ ਮਰਿਆ। ਅੱਜ ਕੱਲ੍ਹ ਕਹਿੰਦਾ ਕਿਸੇ 'ਤੇ ਕੋਈ ਦਇਆ ਨਹੀਂ ਕਰਦਾ, ਕੋਈ ਵੀ ਹੈ ਕਹਿੰਦਾ, ਕੋਈ ਪਸ਼ੂ ਪੰਛੀ ਹੈ, ਕੋਈ ਗਰੀਬ ਗਰੂਬਾ ਹੈਗਾ, ਕੋਈ ਦਇਆ ਨਹੀਂ ਕਰਦਾ, ਨਾ ਕੋਈ ਕਹਿੰਦਾ ਕਿਸੇ 'ਤੇ ਮਾਣ ਕਰੇ, ਆਪਦੇ ਆਪ ਨੂੰ ਕਿੱਡੇ ਭਾਵੇਂ ਦੀ ਬਲੀ ਹੈ, ਕੋਈ ਕਿਸੇ 'ਤੇ ਮਾਣ ਨਹੀਂ ਕਰਦਾ, ਨਾ ਕੋਈ ਭੈਣ ਭਾਈ, ਕਿਸੇ 'ਤੇ ਕੋਈ ਮਾਣ ਨਹੀਂ ਕਰਦਾ। ਮਤਬਲ ਅਤੇ ਜਾਨ ਜਿਉਂਦੇ ਹੈ। ਕਹਿੰਦਾ ਮਤਬਲ, ਅੱਜ ਇਹਨੂੰ ਮਤਬਲ ਸੀ, ਆਹ ਮਰਿਆ ਕੁੱਤਾ ਚਿੱਟੇ ਕੱਪੜੇ 'ਚ ਵਲੇਟ ਕੇ ਨਾਲ ਚੱਕੀ ਫਿਰਦਾ, ਕਿਉਂਕਿ ਇਹਨੂੰ ਮਤਬਲ ਸੀ। ਜੇ ਇਹਨੂੰ ਮਤਬਲ ਨਾ ਹੁੰਦਾ ਤਾਂ ਫਿਰ ਇਹ ਜਾਨ ਲੈਣ ਤੱਕ ਜਾਂਦਾ, ਇਹ ਮੇਰੇ ਕੋਲੇ ਥੋੜ੍ਹੀ ਜਾਂਦਾ ਸੀ। ਕਹਿੰਦਾ ਇਹਨੂੰ ਮਤਬਲ ਸੀ, ਮੇਰੇ ਕੋਲੇ ਜਾਂਦਾ ਸੀ, ਮੇਰੇ ਆਖੇ ਮਰਿਆ ਕੁੱਤਾ ਚਿੱਟੇ ਕੱਪੜੇ 'ਚ ਵਲੇਟ ਕੇ ਅੱਜ ਸੋਡੇ ਕੋਲੇ ਚੱਕੀ ਫਿਰਦਾ। ਮਤਬਲ ਅਤੇ ਜਾਨ ਜਿਉਂਦੇ ਆ। ਜੇ ਤੈਨੂੰ ਕਿਸੇ ਤੱਕ ਕੋਈ ਮਸਲਾ ਨਹੀਂ ਜੀ, ਕੋਈ ਆਪਾਂ ਨੂੰ ਕੰਮ ਨਹੀਂ, ਤਾਂ ਆਪਾਂ ਕਹਿੰਦਾ ਸਾਲੇ ਨੂੰ ਮਰਨੇ, ਆਪਾਂ ਕੀ ਲੈਣਾ। ਇਹ ਗੱਲ ਹੈ ਜੀ, ਦੀਨ ਅਤੇ ਇਮਾਨ ਇਹ ਮਰੇ ਹੋਏ ਆ। ਨਾ ਤਾਂ ਅੱਜ ਕੱਲ੍ਹ ਕੋਈ ਦਇਆ ਕਰੇ ਕਿਸੇ 'ਤੇ ਅਤੇ ਨਾ ਕੋਈ ਕਿਸੇ 'ਤੇ ਮਾਣ ਕਰੇ, ਆਪਦੇ ਆਪ ਨੂੰ ਕਿੱਡੇ ਉਹ ਹੈ। ਮਤਬਲ ਅਤੇ ਜਾਨ ਜਿਉਂਦੇ ਆ। ਮਤਬਲ ਹੈ ਤਾਂ ਅਗਲਾ ਚਾਚਾ ਤਾਇਆ ਸੌ ਲੇਲੇ ਚਿੱਪੇ ਮਾਰੂ, ਅਤੇ ਜੇ ਨਹੀਂ ਮਤਬਲ ਤਾਂ ਅਗਲਾ ਜਾਨ ਲੈਣ ਤੱਕ ਜਾਂਦਾ, ਆਪਾਂ ਕੀ ਲੈਣਾ, ਸਾਲੇ ਨੂੰ ਮਰਨੇ ਪਰੇ। ਮੇਰੀ ਵੀਡੀਓ ਕਿਵੇਂ ਲੱਗੀ, ਸਹੀ ਲੱਗੀ ਜਾਂ ਗਲਤ ਲੱਗੀ? ਤੁਹਾਡਾ ਬਾਈ ਬਿੱਟੂ, ਸ਼ੇਅਰ ਲਾਈਕ ਜ਼ਰੂਰ ਕਰਿਓ ਬਾਈ।